ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Sukh Vlogs Boparai ਚ ਤੁਹਾਡਾ ਸਵਾਗਤ ਹੈ। YouTube family, ਕਿੱਦਾਂ ਸਾਰੇ ਠੀਕ ਠਾਕ ਹੋ ਜੀ? ਅਸੀਂ ਭੋਗਪੁਰ ਆ ਗਏ ਆ ਤੇ ਰਿਸ਼ਤੇਦਾਰੀ ਸਾਰੀ ਘੁੰਮ ਫਿਰ ਕੇ। ਤੇ ਦੇਖੋ ਮੇਰੇ ਐਨਕ ਲੱਗੀ ਅੱਜ। ਆ ਦੇਖੋ ਜੀ ਸ਼ੂਗਰ ਮਿੱਲ ਭੋਗਪੁਰ ਦੀ। ਤੇ ਆ ਦੇਖੋ ਇੱਥੇ ਖੰਡ ਬਣਦੀ ਆ, ਸ਼ੂਗਰ ਮਿੱਲ। ਤੇ ਫਾਟਕ ਬੰਦ ਆ ਤੇ ਅਸੀਂ ਹੁਣ ਇੱਥੇ ਵੇਟ ਕਰਦੇ ਆ, ਟ੍ਰੇਨ ਆਊਗੀ। ਤੇ ਟ੍ਰੇਨ ਪਤਾ ਨਹੀਂ ਹੁਣ ਇੱਧਰਲੀ ਸਾਈਡ ਆਉਣੀ ਆ ਜਾਂ ਇੱਧਰਲੀ ਸਾਈਡ ਆਉਣੀ ਆ, ਪਤਾ ਨਹੀਂ ਕਿਹੜੇ ਵੇਲੇ ਆਉਣੀ ਆ। ਤਾਂ ਅੱਜ ਅਸੀਂ ਬਹੁਤ ਰਿਸ਼ਤੇਦਾਰੀ ਘੁੰਮ ਕੇ ਆਏ ਆ। ਇੱਕ ਵਾਰੀ ਨਿਕਲੇ ਤੇ ਸਾਰੇ ਪਾਸੇ ਅਸੀਂ ਘੁੰਮ ਆਏ ਆ। ਤੇ ਅੱਜ ਖਾ ਪੀ ਕੇ ਨਾ
ਫੁੱਲ ਹੋ ਗਏ ਆ।
ਸਾਨੂੰ ਜਾ ਕੇ ਰੋਟੀ ਖਾਣ ਦੀ ਲੋੜ ਨਹੀਂ ਪੈਣੀ ਹੈਗੀ, ਇੰਨੀ ਸਾਡੀ ਸੇਵਾ ਹੋਈ ਅੱਜ।
ਜੋਤਾ ਵੀ ਅੱਜ ਰੱਜ ਕੇ ਆਇਆ, ਜੋਤਾ ਰੱਜ ਕੇ ਗੱਭੇ ਘੁੱਟ ਹੋ ਗਿਆ ਅੱਜ, ਕਹਿੰਦਾ ਮੇਰੇ ਕੋਲ ਬਹਿ ਨਹੀਂ ਹੁੰਦਾ।
ਤੇ ਸਾਰੇ ਪਾਸੇ ਅੱਜ
ਬਹੁਤ ਕਾਫੀ ਦੂਰ ਤੱਕ ਘੁੰਮ ਕੇ ਆਏ ਆ। ਹੁਣ ਆ ਗਏ ਆ ਭੋਗਪੁਰ ਤੇ ਮੋਹਰੇ ਫਾਟਕ ਬੰਦ।
ਬੰਦ ਆ।
ਫਾਟਕ ਖੁੱਲੂਗਾ ਤੇ ਭੋਗਪੁਰ ਦੇ ਐਂਟਰ ਹੋਣਾ ਆਪਾਂ, ਇਹ ਮੌਕਾ ਫਾਟਕ ਆ। ਤੇ ਇਸ ਤੋਂ ਬਾਅਦ ਬਾਜ਼ਾਰ ਜਾਵਾਂਗੇ।
ਤੇ ਜੋਤ ਨੂੰ ਕੱਪੜੇ ਲੈ ਕੇ ਦੇਣੇ ਆ।
ਖਰੀਦਣਾ ਆ।
ਤੇ ਕਹਿੰਦਾ ਵੀ ਮੈਨੂੰ ਕੱਪੜੇ ਲੈ ਕੇ ਦਿਓ, ਤਾਂ ਅੱਜ ਉਹਨੂੰ ਲੈ ਕੇ ਦੇਵਾਂ ਕੱਪੜੇ। ਤੇ ਪਤਾ ਨਹੀਂ ਹੁਣ ਕਿੰਨੇ ਟਾਈਮ ਤੱਕ ਆ ਜੂਗੀ ਟ੍ਰੇਨ, ਹਨਾ। ਤੇ ਕਰਦੇ ਵੇਟ। ਤੇ ਦੇਖੋ ਤੁਹਾਨੂੰ ਦਿਖਾਉਂਦੇ ਆ ਸ਼ੂਗਰ ਮਿੱਲ।
ਇਹ ਆ ਲਾਈਨ ਆ, ਪਠਾਨਕੋਟ ਵਾਲੀ ਲਾਈਨ ਆ, ਜੰਮੂ ਕਸ਼ਮੀਰ ਲਾਈਨ ਜਾਂਦੀ ਆ ਜੀ ਇਹ।
ਆਉਂਦੀ ਸਹੀ ਆਉਂਦੀ ਹੈ?
ਹੈਂ?
ਸਹੀ ਆਉਂਦੀ ਵੀਡੀਓ?
ਤਾਂ ਜਾ। ਇਹ ਜਾਂਦਾ ਜੇ ਲਾਈਨ ਜੰਮੂ ਕਸ਼ਮੀਰ ਜਾਂਦੀ ਆ, ਜਲੰਧਰ ਤੋਂ, ਦਿੱਲੀਓਂ ਆਉਂਦੀ ਆ। ਤੇ ਚਲੋ ਹੁਣ ਤੁਹਾਨੂੰ ਦਿਖਾਉਂਦੇ ਆ ਅਗਲਾ ਆਪਣਾ ਫਾਟਕ ਪਾਰ ਕਰਕੇ।
ਇਹ ਫਾਟਕ ਅਕਸਰ ਬੰਦ ਹੀ ਰਹਿੰਦਾ, ਜ਼ਿਆਦਾਤਰ ਦੇਖਦੇ ਆ ਨਾ, ਬੰਦ ਹੀ ਹੁੰਦਾ ਇਹ। ਤੇ ਆ ਦੇਖੋ ਸ਼ੂਗਰ ਮਿੱਲ ਬਿਲਕੁਲ ਲਾਗੇ ਆ ਭੋਗਪੁਰ ਦੀ, ਇਹ ਮਸ਼ਹੂਰ। ਇੱਕ ਹੀ ਮਿੱਲ ਹੈ ਇੱਥੇ?
ਇੱਕੋ ਮਿੱਲ, ਗੰਨਾ ਮਿੱਲ।
ਗੰਨਾ ਮਿੱਲ। ਦੇਖੋ ਕਿੱਦਾਂ ਉਧਰੋਂ ਰਸ ਆਉਣ ਡਈ, ਜੋ ਦੇਖੋ ਉਹਦੇ ਸਾਹਮਣੇ ਰਸ ਕਿੱਦਾਂ ਆਉਂਦੀ ਆ।
ਵਾਹ ਆ।
ਕੀ ਆ ਉਹ?
ਵਾਹ ਆਉਂਦੀ ਆ।
ਅੱਛਾ, ਮੈਂ ਕਿਹਾ ਰਸ ਆਉਂਦੀ ਆ। ਮੈਂ ਕਚਰਾ ਕੁਚਰਾ ਹੋਣਾ ਨਾ ਇਹਦਾ। ਤੇ ਖੰਡ ਇੱਥੋਂ ਸਪਲਾਈ ਹੋ ਕੇ ਜਾਂਦੀ ਆ, ਹਨਾ।
ਲੋਕੀ ਦੇਖਦੇ ਪਏ ਇੱਧਰ।
ਚੁੱਪ ਕਰ ਜਾ। ਤੇ ਹੁਣ ਜਦੋਂ ਟ੍ਰੇਨ ਆਉਂਦੀ ਆ, ਤੁਹਾਨੂੰ ਦਿਖਾਉਂਦੇ ਆ ਜਦੋਂ ਟ੍ਰੇਨ ਆਊਗੀ, ਹਨਾ। ਤੇ ਭੋਗਪੁਰ ਦੀ ਇੱਕ ਟ੍ਰੇਨ। ਬਸ 2.5 ਮਿੰਟ ਦੀ ਹੋ ਚੁੱਕੀ ਆ। ਟ੍ਰੇਨ ਦੀ ਬਣਾਉਂਦੇ ਆ। ਲਓ ਜੀ, ਆ ਗਈ ਟ੍ਰੇਨ ਤੇ ਉਹ ਜਾ ਰਹੀ ਟ੍ਰੇਨ, ਦੇਖੋ ਜੀ।
ਇਹ ਹੈ ਕਾਹਦੀ ਆ?
ਡੀਜ਼ਲ ਵਾਲੀ।
ਡੀਜ਼ਲ, ਹਾਂ, ਡੀਜ਼ਲ ਤੇ, ਡੀਜ਼ਲ ਪੈਟਰੋਲ, ਉਹ ਡੀਜ਼ਲ ਤੇਲ ਵਾਲੀ ਆ।
ਜੇ ਇੱਥੇ ਫਸ ਜਾਵੇ ਫੇਰ?
ਕਿੱਡੀ ਲੰਬੀ ਆ।
ਨਹੀਂ, ਇੱਕ ਇੰਜਨ ਚ ਜਾਨ ਇੰਨੀ ਕੁ ਨਾ ਦੇਖ ਲਾ ਹਨਾ।
ਸਹੀ ਗੱਲ ਆ, ਬਹੁਤ ਲੰਬੀ ਆ। ਟੈਂਕ ਪਤਾ ਨਹੀਂ ਕਿੰਨੇ ਆ ਵਿੱਚ ਇਹਦੇ।
ਠੀਕ ਟਾਈਮ ਪਾ 30, 35।
ਗੱਡੀ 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 ਚੱਲ ਬਹਿ ਜਾ ਮਾਰੋ, ਗੱਡੀ ਚੱਲ ਪੈਣੀ।
ਹਨਾ, ਪੈ ਚੱਕ।
ਫੋਨਾਂ ਕੋ ਲੈ ਜਾ, ਫੋਨਾਂ ਕੋ ਲੈ ਜਾ।
ਨਹੀਂ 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 ਨਹੀਂ।
ਸੈਂਟਰ ਤੱਕ ਲੋ।
ਮਾਰੇ ਓਏ।
ਮੰਮੀ ਡੈਡੀ ਯਾਰ, ਹੁਣ ਮੈਂ ਕੀ ਕਰਾਂ?
ਨਹੀਂ, ਮੈਂ ਹੁੰਦੀ ਹਾਂ, ਕੋਈ ਨਹੀਂ। ਕੰਨ ਦੁਖਣ ਲੱਗ ਪੈਂਦੇ ਮੇਰੇ ਤਾਂ।
ਖੋਲ ਨਹੀਂ ਰਿਹਾ।
ਖੋਲ੍ਹ ਲੈਣਾ ਨੇ ਹੌਲੀ ਹੌਲੀ। ਦੇ ਹੋਣੀ।
ਇੰਨੀ ਭਰਾਵਾ।
ਫੜ ਲਿਆ। ਜਦੋਂ ਫਾਟਕ ਨਾ ਖੁੱਲਦਾ, ਬਹੁਤ ਹੱਬੋ ਧੱਬੜੀ ਮੱਚਦੀ। ਤੂੰ ਮੇਰੇ ਤੋਂ ਮੂਹਰੇ, ਮੈਂ ਤੇਰੇ ਤੋਂ ਮੂਹਰੇ, ਆਹ ਕੁਛ ਹੁੰਦਾ। ਚਲੋ ਇਹ ਫਾਟਕ ਲੰਘ ਆਏ ਹੁਣ। ਕਿਦਾਂ ਦੇਖ ਲਓ। ਹਾਂਜੀ, ਫਾਟਕ ਤੋਂ ਹੁੰਦੇ ਹੋਏ ਤੇ ਰਾਹ ਵਿੱਚ ਦੇਖਿਆ ਵੀ ਨਵਾਂ ਸਟੋਰ ਓਪਨ ਹੋਇਆ ਕੱਪੜਿਆਂ ਦਾ, ਤੇ ਬੱਚਿਆਂ ਦੇ ਕੱਪੜੇ ਤੇ ਔਰ ਲੇਡੀਜ਼ ਦੇ ਕੱਪੜੇ ਤੇ ਹਾਂ ਰੈਡੀਮੇਡ ਕੱਪੜੇ ਤੇ ਅਣਸੀਤੇ ਵੀ। ਤੇ ਚਲੋ ਦੇਖ ਚੱਲਦੇ ਹਾਂ। ਵੈਸੇ ਜਾਣਾ ਸੀ ਭੋਗਪੁਰ ਬਾਜ਼ਾਰ ਵਿੱਚ ਸੀਗਾ, ਤੇ ਸਾਨੂੰ ਕੱਪੜੇ ਤਾਂ ਵਧੀਆ ਲੱਗੇ, ਤੇ ਚਲੋ ਇਹ ਕਿਹਾ ਦੇਖਦੇ ਹਾਂ ਨਵਾਂ ਨਵਾਂ, ਚਲੋ ਚੀਜ਼ ਵਧੀਆ ਹੁੰਦੀ ਹੈ, ਹਰੇਕ ਕੋਈ ਵਧੀਆ ਚੀਜ਼ ਰੱਖਦਾ ਆ। ਤੇ ਜੋਤ ਲਈ ਕੱਪੜੇ ਲੈਣੇ ਸੀਗੇ, ਤੇ ਕਹਿੰਦਾ ਮੰਮੀ ਮੈਂ ਪਲਾਤੋਂ ਨਹੀਂ ਕੱਪੜੇ ਲੈਣੇ ਹੈਗੇ ਤੇ ਮੈਂ ਲੈਣੇ ਭੋਗਪੁਰ। ਦੇਖੋ ਜੀ, ਭੋਗਪੁਰ ਕੱਪੜੇ ਦੀ ਵਰਾਇਟੀ ਬਹੁਤ ਸੋਹਣੀ ਹੁੰਦੀ ਹੈ ਤੇ ਬਹੁਤ ਵਧੀਆ ਕੱਪੜੇ ਮਿਲ ਜਾਂਦੇ ਆ। ਤੇ ਵੈਸੇ ਅਸੀਂ ਬਾਜ਼ਾਰ 'ਚੋਂ ਖਰੀਦੇ ਆ, ਤੇ ਪਰ ਅਸੀਂ ਅੱਜ ਦੇਖਣਾ ਵੀ ਕੱਪੜਾ ਇੱਥੋਂ ਮਿਲ ਜਾਂਦਾ ਨਹੀਂ ਪਸੰਦ ਆ। ਤੇ ਸਾਨੂੰ ਅੱਗੇ ਬਹੁਤ ਹਨੇਰਾ ਹੋ ਗਿਆ ਸੀਗਾ ਤੇ ਕਾਫੀ ਟਾਈਮ ਹੋ ਗਿਆ ਸਾਨੂੰ ਪਿੱਛੋਂ ਰਿਸ਼ਤੇਦਾਰੀਆਂ ਨੂੰ ਮਿਲਦੇ ਆਉਂਦੇ ਹੈ ਨਾ, ਤੇ ਇੱਥੇ ਵੀ ਕਾਫੀ ਟਾਈਮ ਲੱਗ ਜਾਂਦਾ। ਦੇਖੋ ਜੀ, ਬੱਚਿਆਂ ਅੱਜ ਕੱਲ੍ਹ ਨਖਰੇ ਬੜੇ ਆ। ਜਦੋਂ ਸਾਡੇ ਟਾਈਮ ਸੀਗੇ, ਸਾਨੂੰ ਪਤਾ ਨਹੀਂ ਸੀ ਹੁੰਦਾ ਵੀ ਇੱਦਾਂ ਕੱਪੜੇ ਇੱਦਾਂ ਡਿਜ਼ਾਇਨ ਦੇ ਪਾਈਦੇ ਹੁੰਦੇ ਜਾਂ ਕਿੱਦਾਂ ਦੇ। ਜਿੱਦਾਂ ਦੇ ਮਿਲੇ, ਮਾਪਿਆਂ ਨੇ ਦਿੱਤੇ, ਤੇ ਉੱਦਾਂ ਦੇ ਚੱਕ ਕੇ ਪਾ ਲਏ ਹੈ ਨਾ। ਤੇ ਚਲੋ ਇੱਦਾਂ ਸਾਡਾ ਟਾਈਮ ਪਾਸ ਹੋ ਗਿਆ, ਲੰਘ ਗਿਆ ਨਾ।
ਤੇ ਪਰ ਅੱਜ ਕੱਲ੍ਹ ਦੇ ਨਿਆਣਿਆਂ ਨੂੰ ਕੱਪੜੇ ਲੈ ਕੇ ਦੇਣੇ ਔਰ <laughs> ਬਹੁਤ ਔਖਾ ਆ, ਤੇ ਉਹਨਾਂ ਦੀ ਚੋਇਸ ਦੇਖਣੀ ਪੈਂਦੀ ਆ, ਤੇ ਕੱਪੜਾ ਚਲੋ ਵਧੀਆ ਹੋਵੇ, ਵਰਾਇਟੀ ਵੀ ਹੋਵੇ, ਚਲੋ ਪੈਸੇ ਖਰਚਣੇ ਹੁੰਦੇ ਨਾ। ਤੇ ਇੱਕ ਵਾਰੀ ਕਹਿੰਦੇ ਨਾ ਮਹਿੰਗਾ ਰੋਵੀ ਇੱਕ ਵਾਰੀ ਤੇ ਸਸਤਾ ਰੋਵੀ 100 ਵਾਰੀ, ਹੈ ਨਾ। ਤੇ ਚੀਜ਼ ਥੋੜ੍ਹੀ ਵਧੀਆ ਲੱਗਦੀ ਹੈ ਨਾ ਤੇ ਠੀਕ ਲੱਗਦੀ ਆ। ਤੇ ਹਲਕੇ ਕੱਪੜੇ ਕਈ, ਯਾਨੀ ਹਲਕੇ ਕੱਪੜੇ ਕਈ ਤਰ੍ਹਾਂ ਦੇ ਹੁੰਦੇ ਆ। ਤੇ ਚਲੋ ਮੈਂ ਕਿਹਾ ਥੋੜ੍ਹਾ ਵਧੀਆ ਲੈ ਚੱਲਦੇ, ਕਾਫੀ ਕੱਪੜਾ ਹੰਢ ਜਾਂਦਾ ਆ, ਕੱਪੜੇ ਦੀ ਕੁਛ ਵਰਾਇਟੀ ਹੁੰਦੀ ਆ। ਤੇ ਜੇ ਆਪਾਂ ਸਸਤੇ ਕੱਪੜੇ ਲੈਂਦੇ ਹਾਂ ਤਾਂ ਕੁਛ ਚਿਰ ਹੀ ਹੰਢਦੇ ਆ। ਤੇ ਕੱਪੜਾ ਬਹੁਤ ਸੋਹਣੀ ਵਰਾਇਟੀ ਬਹੁਤ ਵਧੀਆ ਭਾਈ ਹੋਣੀ ਕਰਦੇ ਸੀਗੇ ਵੀ ਤੁਸੀਂ ਹੋਰ ਕਾਫੀ ਕੱਪੜੇ ਲੈ ਜਾਓ। ਅਸੀਂ ਕਿਹਾ ਚਲੋ ਫਿਰ ਅਸੀਂ ਆਵਾਂਗੇ। ਤੇ ਸਿਰਫ ਜੋਤ ਦੇ ਕੱਪੜਿਆਂ ਦੀ ਸ਼ੋਪਿੰਗ ਕਰਨੀ ਸੀ, ਅਸੀਂ ਗਰਲਾਲ ਦੇ ਕੱਪੜਿਆਂ ਦੀ ਰਹਿੰਦੀ, ਉਹ ਫਿਰ ਕਰਾਂਗੇ ਤੇ ਫਿਰ ਆਵਾਂਗੇ ਲੈ ਕੇ। ਤੇ ਫਿਰ ਅਸੀਂ ਜੋਤ ਲਿਆ ਫੜਾ ਆ ਪੈਸੇ। ਹਾਂਜੀ, ਜੋਤ ਲੈ ਲਏ ਸੀ ਕੱਪੜੇ। ਤਾਂ ਦੇਖੋ ਤੁਹਾਨੂੰ ਘਰ ਜਾ ਕੇ ਦਿਖਾਉਂਦੇ ਆ। ਨਹੀਂ, ਆ ਚਾਬੀ ਕਿੱਥੇ ਇਹਦੀ? ਚਾਬੀ ਫੜ ਕੇ ਲਿਆ ਜਾ।
ਡੈਡੀ।
ਤੇ ਆਹ ਦੇਖੋ ਸ਼ਾਪ, ਤੇ ਸ਼ਾਪ ਦਾ ਮੈਨੂੰ ਨਾਂ ਤਾਂ ਪਤਾ ਨਹੀਂ ਕੀ ਹੈਗਾ ਆ।
ਇੱਥੇ ਲਿਖਿਆ।
ਨਾਂ ਹੈਗਾ ਲਿਖਿਆ ਕਿਤੇ? ਨਹੀਂ ਲਿਖਿਆ ਹੈਗਾ, ਨਹੀਂ ਲਿਖਿਆ, ਲਿਖਿਆ ਹੈਗਾ ਆ। ਇਹਦੇ ਬੁਟੀਕ ਵਾਲੇ ਇੱਧਰ ਨਾਂ ਹੈ ਨੀਗਾ ਨਾ।
ਕੋਈ ਵੀ ਤੇ ਨਾਂ
ਮੇਰੇ ਖਿਆਲ ਨਵਾਂ ਨਵਾਂ ਹੀ ਇਹਨਾਂ ਦਾ ਮਤਲਬ ਸਟੋਰ ਕੱਪੜਿਆਂ ਦਾ ਖੋਲ੍ਹਿਆ, ਵਧੀਆ।
ਸੁਪਰ ਸਟੋਰ ਨਾਮ ਰੱਖਿਆ ਨਾ।
ਤਾਂ ਦੇਖੋ ਭੋਗਪੁਰ ਫਾਟਕ, ਫਾਟਕਾਂ ਨੂੰ ਰੋਡ। ਲਓ ਜੀ, ਭੋਗਪੁਰ ਹਾਈਵੇ ਰੋਡ ਅਸੀਂ ਪਹੁੰਚ ਗਏ ਹਾਂ ਹੁਣ। 5:30 ਹੋ ਗਏ ਆ, 6:30, ਚਲੋ ਫਿਰ ਹੌਲੀ ਹੌਲੀ ਪਹੁੰਚ ਹੀ ਜਾਣਾ। ਇੱਥੇ ਕੱਪੜੇ ਲੈਂਦਿਆਂ ਨੂੰ ਟਾਈਮ ਲੱਗ ਗਿਆ। ਕਿੰਨਾ ਰਸ਼ ਹੈ ਇਸ ਟਾਈਮ ਇੱਥੇ। ਤੇ ਆ ਭੋਗਪੁਰ ਦਾ ਪੈਟਰੋਲ ਪੰਪ। ਇੱਕ ਮਿੰਟ ਰੋਡ ਨਹੀਂ ਖਾਲੀ ਹੁੰਦਾ ਇੱਥੇ। ਸ਼ਾਪ ਹੈਗੀ ਹੈ ਕੋਈ? ਜੂਸ ਵਾਲੀ ਦਾ। ਦਰਖਤ ਹੀ ਦਰਖਤ ਇੱਧਰ ਤਾਂ।
ਆਪਾਂ ਵੀ ਇੱਧਰ ਹੀ ਬਹਿੰਦੇ ਆ।
ਆ ਗਿਆ ਸਗਰਾਂ ਵਾਲੀ ਰੋਡ। ਭੋਗਪੁਰ ਤੋਂ ਸਿੱਧਾ ਭੁਲੱਥ।
ਲਓ ਜੀ, ਬਰਗਰ ਦੀ ਰੇਹੜੀ ਤੇ ਖੜੇ ਆ ਹੁਣ ਅਸੀਂ। ਲੈ ਲਈ, ਦੋ ਕਰਾ ਲਿਆ ਮੈਂ। ਤੇ ਦਿਨ ਹੈਗਾ, ਦਿਨ ਇੱਥੋਂ ਛੁਪ ਜਾਣਾ ਜਲਦੀ ਜਲਦੀ। ਤੇ ਉਹਦੇ ਕੱਪੜੇ ਦੀ ਦੇਖ ਰੇਖ ਹੋਣ ਡਈ ਆ।
ਕੀ ਕਹਿੰਦੇ ਕਿਤੋਂ?
ਹੈਂ?
ਮੈਂ ਸਾਰੇ ਖਤਮ ਹੋ ਜਾਣਾ।
ਨਹੀਂ ਨਹੀਂ, ਹੁਣੇ ਆ ਰੱਖੇ ਹੋਏ।
ਨਹੀਂ ਉਹਦੇ।
ਆਇਆ ਪਸੰਦ ਕੋਈ ਕੱਪੜਾ?
ਨਾ ਨਾ, ਫਟਾਫਟ ਕਰ ਦੇ ਚੰਗਾ, ਹਨੇਰਾ ਕਰ।
ਅੱਗੇ ਹੁਣ ਹਨੇਰਾ ਹੋ ਗਿਆ ਆਉਂਦੇ ਨੂੰ ਉੱਥੋਂ। ਲਓ ਜੀ, ਬਰਗਰ ਹੋ ਗਿਆ ਤਿਆਰ।
ਇੱਕ ਚ ਮਿਰਚ ਪਾਉਣੀ ਵਿੱਚ ਇੱਕ ਚ।
ਇੱਕ 'ਚ ਮਿਰਚ ਕਰਦੇ ਵੀਰ ਤੇ ਇੱਕ 'ਚ ਕਰਦੇ ਨਾਰਮਲ ਜਿਹੀ। ਇਹ ਨਵੀਂ ਰੇਹੜੀ ਲੱਗਦੀ ਪਾਈ ਨਾ ਇੱਥੇ, ਚਮਕ ਦਮਕ ਬਹੁਤ ਆ।
ਕੱਪੜਾ ਰੱਖਦੇ ਕਿ ਚੱਕਦੇ ਆ?
ਪਈਏ ਆ ਅੰਦਰ।
350, 300, 600।
ਇਹ ਲੱਗੀ ਆ।
ਸੇਲ ਆਈ ਹੈ, ਸੇਲ ਲੱਗੀ ਕੱਪੜਿਆਂ ਦੀ।
ਮੈਂ ਕੱਪੜਾ ਦੂਜਾ ਨਾ ਜਿਹੜਾ ਉੱਥੋਂ ਦਿੱਲੀਓਂ ਆਉਂਦਾ ਆ, ਉਹ ਤਾਰ ਜੀ ਆ, ਪ੍ਰੈਸ ਭੇਜ ਦਿੰਦੇ ਆ।
ਉਹੀ ਆ, ਉਹੀ ਆ।
ਉਹ ਇੱਥੇ ਰਹਿੰਦਾ ਹੁਣ। ਉਦੋਂ ਜੀ ਤੇ ਫੜਿਆ ਆਉਂਦਾ ਸੀਗਾ, ਹਟ ਗਿਆ ਉੱਥੋਂ।
ਬਹੁਤ ਸਾਲ ਹੋ ਗਿਆ।
ਅੱਛਾ ਅੱਛਾ, ਮੈਂ ਕਿ ਵੇਖਿਆ ਨਾ ਵੀ ਤੂੰ ਹੁਣ ਐ ਮੂੰਹ ਕੀਤਾ, ਮੈਂ ਫਿਰ ਪਛਾਣ ਗਿਆ। ਉੱਥੇ ਕਦੋਂ ਹਟਿਆ?
ਦੇਖੇ ਦੇਖੇ ਲੱਗਦੇ ਆ।
ਬਹੁਤ ਬਹੁਤ ਸਾਲ ਹੋ ਗਏ, 8 ਸਾਲ ਹੋ ਗਏ।
8-9 ਸਾਲ ਹੋ ਗਏ ਤੈਨੂੰ ਨਾ। ਸਾਡੇ ਨਾਲ ਉੱਥੇ ਹੁੰਦਾ ਸੀ ਕੰਮ ਡਾਕਟਰ ਕੋਲ।
ਆਹੋ ਆਹੋ।
ਆਪਾਂ ਅਮਰਜੀਤ ਹੁੰਦੇ ਨੇ, ਪਛਾਣਿਆ ਹੁਣ?
ਆਹੋ ਆਹੋ, ਬਸ ਚੱਲਨੇ ਆ, ਬਸ ਚੱਲਨੇ।
ਹਾਂ, ਤੂੰ ਜੀਤ ਦੇ ਹੁੰਦਾ ਸੀਗਾ।
ਹੁਣ ਕਿੱਥੇ?
ਮੈਂ ਇੱਧਰ ਆਪਣਾ ਮੇਰਾ ਕੰਮ ਆ ਬੇਗੋਵਾਲ ਸਾਈਡ।
ਅੱਛਾ, ਕਿੱਥੇ? ਅੱਛਾ।
ਤੂੰ ਕਾਹਦਾ ਕੰਮ ਕਰਦਾ?
80।
ਰੇਹੜੀ ਆ ਮੇਰੀ ਆ।
ਇਹ ਜਿਹੜੀ ਤੇਰੀ ਆ, ਇਹ ਬੰਦਾ ਰੱਖਿਆ ਆ?
ਨਹੀਂ, ਮੁੰਡਾ ਹੈ।
ਅੱਛਾ ਅੱਛਾ, ਰਲ ਮਿਲ ਕੇ ਪੇ ਬਹੁਤ ਕਰਦੇ ਕੰਮ ਹਨਾ।
ਅੱਛਾ, ਮੁੰਡਾ ਤੇਰਾ ਇਹ। ਉਹ ਯਾਰ ਤੈਨੂੰ ਪਤਾ ਪਿੱਛੇ
ਇਹ ਤਿੰਨ ਕਰਦੇ ਵੀ, ਤਿੰਨ ਕਰਦੇ।
ਉੱਥੋਂ ਹਟ ਕੇ ਮੈਂ ਰੇਹੜੀ ਪਾ ਲਈ ਤੇ
ਹਾਂ, ਤਿੰਨ ਕਰਦੇ
ਉਧਰ ਲਾ ਬੇਗੋਵਾਲ ਵੀ
ਹੈਂ।
ਪੂਰੇ।
ਤੂੰ ਉੱਧਰ ਲਾ।
ਉਹ
ਕਦੀ ਕਦੀ ਖਾ ਲਈਦੇ ਆ ਜਦੋਂ ਮਨ ਕਰੇ ਹਨਾ, ਡੇਲੀ ਨਹੀਂ ਖਾਈਦੇ।
ਇੱਕ ਵਾਰ ਬਿਨਾਂ ਜਾਣ ਪਛਾਣ ਦੇ ਰਹੇ ਤੋਂ ਵੀ ਥੋੜਾ ਬਹੁਤ ਚਾਹੀਦਾ।
ਇਹ ਬਹੁਤ
ਤੈਨੂੰ ਦੱਸਦਾ ਇਹ ਗੱਲ, ਮੈਂ ਹੋਰ ਦੱਸਦਾ ਗੁਰਦੁਆਰਾ ਲਾ ਲਓ। ਉਹਦੇ ਬੰਦਾ ਸਹੀ ਨਹੀਂ ਗਾ ਉਹ ਭਾਵੇਂ ਉਦੋਂ ਇਹਨਾਂ ਦਾ ਕਾਕਾ
16 ਸਾਲ ਹੈ, 16।
ਹਾਂ, ਹੋ ਗਏ ਬਰਗਰ ਤਿਆਰ ਹਨਾ।
ਜਿਹਾ।
ਤੇ ਦੇਖੋ ਜੀ ਕਿੰਨੀ ਸਫਾਈ ਹੈ ਰੇਹੜੀ ਦੀ। ਗੱਡੀ ਇਹਨਾਂ ਦੀ ਇਹ ਜਿੱਥੇ ਮਰਜ਼ੀ ਲੈ ਜਾਂਦੇ ਚੱਕ ਕੇ, ਤੇ ਇੱਕਦਮ ਨਵੀਂ ਆ।
ਪਤਾ ਨਹੀਂ ਹੁਣ ਰੱਖੇ ਨੇ ਬੰਦੇ।
ਕੀ ਨਾਮ ਆ? ਅਨਿਲ। ਆਪਕਾ ਨਾਮ ਹੈ ਅਨਿਲ?
ਕੰਮ ਦੇ ਉਹਨੂੰ ਪਤਾ ਹੈਗਾ, ਉਹ ਕੰਮ ਪਤਾ ਹੀ ਨਹੀਂ ਮੈਂ।
ਅਨਿਲ ਬਰਗਰ
ਮੁੰਡੇ ਬਾਅਦ ਚਲੇ ਗਏ।
ਉਹ ਬਾਤ
ਨਿਊਡਲ ਗੋਲ ਗੱਪੇ। ਰੇਹੜੀ ਕਿੰਨੀ ਵਧੀਆ ਤੇ ਕਿੰਨੀ ਸਫਾਈ ਆ। ਇਹਨੇ ਗੰਦੇ ਜਿਹੇ ਬਹੁਤ ਹੁੰਦੇ ਕਈ ਥਾਂ।
ਸਫਾਈ ਵੀ ਹੈਗਾ ਹੋ ਗਿਆ,
ਹਾਂ,
ਲਵਾਣਾ ਉਧਰ ਖਾਣਾ ਹੁਣ।
ਸਫਾਈ ਹੋਵੇ ਸਫਾਈ।
ਸਹੀ ਗੱਲ ਆ। ਲਓ, ਸਾਡੇ ਬਰਗਰ ਹੋ ਗਏ ਤਿਆਰ।
ਤੇ اج ਸਰੋਵਰ ਤੇ ਮੇਰਾ ਹੋ ਜਾਣਾ ਮਿਸ। ਤੇ ਅੱਜ ਬਾਂਡੇ ਘੁੰਮ ਲਏ ਕਿੰਨੇ।
ਇਹ ਕੰਮ ਸਿੱਖਿਆ ਪਿਆ ਇਹਨੇ।
ਤੇ ਇਹੀ ਕਰਦਾ ਮੈਂ ਤਾਂ ਕੰਮ, ਮੈਂ ਤਾਂ ਕਹਿੰਦਾ ਨਹੀਂ।
ਵਧੀਆ ਕੰਮ ਨਿਆਣਿਆਂ ਨੂੰ ਸਿਖਾਉਣਾ ਚਾਹੀਦਾ ਹੈ।
ਹੁਣ ਮੇਰੇ
ਅਲੱਗ ਕਰ ਦੇ, ਦੋ ਤਿੰਨ ਰਬੜਾਂ ਪਾ ਦੀ ਇਹਨੂੰ ਹੋਰ, ਠੀਕ ਆ?
ਇਹ ਕੀ ਹੋਇਆ?
ਮੈਂ ਕਿਹਾ ਮਿਰਚ ਵਾਲੀ ਜਿਹੜੀ ਹੋਊਗੀ ਉਹ ਰਬੜਾਂ ਪਾ ਦੀ ਉਹਨੂੰ।
ਆਹੋ।
ਨਹੀਂ, ਜਿਹੜੀ ਹੱਥ ਫਿੱਕੀ ਹੋਊਗੀ ਉਹਨੂੰ ਰਬੜ ਪਾਉਣੀ ਆ। ਇਹ ਵੀ ਕੰਮ ਕਿਹੜਾ ਸੌਖੇ, ਮਿਹਨਤ ਵਾਲੇ ਕੰਮ ਆ ਹਰੀ ਇਹ।
ਆ ਦਿੱਲੀ ਲੋਕੀ ਰਹਿ ਆਉਂਦੇ ਆ, ਉਹ ਗਾਂਹ ਪੰਜਾਬ 'ਚ ਆਉਂਦਾ ਆ। ਉੱਥੋਂ ਮਿਲਦਾ ਹੈ ਤੇ ਟੂਰਿਸਟ ਖਰੀਦਦੇ ਆ।
ਕਿੱਥੇ?
ਆਹ ਜਿਹੜਾ ਇੱਕ ਸਮਾਨ ਆ, ਉੱਥੇ ਜਾ ਉੱਥੇ ਦੇ 100 ਰੁਪਏ ਕੱਢ ਕੇ ਆਪਣਾ ਵੀ ਆਪਣਾ ਰੱਖ।
ਨਹੀਂ ਨਹੀਂ, ਆਪਣਾ ਕੋਈ ਨਹੀਂ, ਰੱਖ ਲਾ।
ਬਾਹਰ ਪਈ
ਨਹੀਂ, ਹਾਂ, ਆਪਣੇ ਵਾਲਾ ਵੀ ਦੇ ਹੱਥ ਤੇ ਲੈ ਲਈ ਮੈਂ ਕੱਲ੍ਹ ਨੂੰ, ਓਕੇ।
ਫਿਰ।
ਆ ਸਾਡੇ ਸਾਰੇ ਪੈਸੇ ਖਤਮ ਹੋ ਗਏ।
ਚਾਰ ਚਾਰ 80, 120।
120 ਰੁਪਏ ਲੱਗਣੇ ਆ।
80 ਮੇਰੇ। ਨਹੀਂ, 80 ਨਹੀਂ।
ਚੱਲ ਠੀਕ। 30।
ਹਾਂ।
30 ਰੁਪਏ ਬਚਣੇ 150 ਚ। जिसमें मिर्च कम है ना, उसको निशानी ला देना।
नहीं, रबड़ लाल हो गया उसका रबड़।
ਉਹ ਡਬਲ ਨੰਬਰ ਲਾ ਦੇ।
हाँ।
ये दोनों हरा कर दिए।
ਡਬਲ ਨੰਬਰ ਲਾ। ਨਹੀਂ,
ठीक है, ठीक है।
नहीं नहीं, पहचान हो गया।
ਡਬਲ ਲਾ ਦੇ ਨਿਸ਼ਾਨ।
ओके ओके, चल ठीक है, ठीक है। एक हमारा है ऐसा बच्चा, वो मिर्च कट खाता है।
कलर कलर भी मैं बता दूँ।
ਰੋਡ ਬਹੁਤ ਚੱਲਦੇ, ਰਾਤ ਕੋ ਬਹੁਤ ਰੋਡ ਚੱਲਦਾ ਹੋਣਾ ਨਾ ਇਹ। ਹਾਂਜੀ ਹਾਂਜੀ, ਸਿੱਧਾ ਹੀ।
और ये दोनों हो गया हरा।
ਅੱਛਾ।
दोनों रबड़ा हरा हो गया।
ਇਹ ਮਿਰਚ ਵਾਲਾ ਹੈ ਤਾਂ ਉਹ ਲਾਲ ਹੈਗਾ, ਨਹੀਂ ਮਿਰਚ ਵਾਲਾ ਨਾ।
मिर्च वाले। हाँ।
ਓਕੇ ਓਕੇ, thank you ਤੇਰਾ।
ਇੱਕ ਚ ਹੈਗੀ ਮਿਰਚ।
ਦੋਨਾਂ ਹਰਿਆਂ 'ਚ ਹੈਗੀ ਆ, ਲਾਲ ਵਿੱਚ ਨਹੀਂ।
ਤੇ ਲਾਲ ਕੌਣ ਹੋਊਗਾ?
ਲਾਲ ਲਾਲ।
ਤੇ ਹਰਾ?
ਹਰਾ ਹਰਾ ਆਪਾਂ ਦੇ ਪੈਸੇ ਦੇ ਭਾਈ ਮੁੰਡੇ ਨੂੰ। ਚਲਿਏ ਅੱਗੇ, ਬਹੁਤ ਹਨੇਰਾ ਹੋ ਗਿਆ ਆਪਾਂ ਨੂੰ। ਚਲੋ ਚਲੋ, ਆ ਜਾਓ, ਆ ਜਾਓ।
ਲੈ ਲੈ।
ਲੈ ਲੈ।
ਆਪਾਂ ਲੈ ਕੇ ਪਰਚੀ ਪਰ।
ਲੈ, ਮੇਰੀ ਐਨਕ ਵਿੱਚ ਹੀ ਇਹਦੇ ਨਾ ਪਾਓ ਜਾਲੀ ਮੱਛਰ ਤੋਂ।
ਠੀਕ ਹੈ।
ਲੈਣੇ ਬਾਹਰ।
ਦੇ ਰਿਹਾ ਜੋ।
ਚੰਗਾ ਬਈ।
ਚਲੋ ਚਲੇ।
ਹਾਂਜੀ, ਹੁਣ ਅਸੀਂ ਪਹੁੰਚ ਗਏ ਹਾਂ ਘਰ ਤੇ ਬਰਗਰ ਲੈ ਲਏ ਸੀਗੇ। ਬਰਗਰ ਲੈ ਕੇ ਫਿਰ ਪਟਨੂਰਾ, ਬਜਾਜਾਂ ਤੇ ਫਿਰ ਅਸੀਂ ਆਏ ਆਪਣੇ ਪਿੰਡ। ਤੇ ਸਾਨੂੰ 7 ਹੀ ਵੱਜ ਗਏ ਆ। ਤੇ ਅੱਜ ਅਸੀਂ ਬਹੁਤ ਬਾਂਡੇ ਕੱਢੇ ਆ। ਤੇ ਪਹਿਲਾਂ ਆਪਣੀ ਮਾਸੀ ਸੱਸ ਦੇ ਘਰ ਗਏ, ਫਿਰ ਆਪਣੀ ਭੈਣ ਦੇ ਗਏ, ਫਿਰ ਆਪਣੀ ਜਾਣੀ ਭਤੀਜੀ ਦੇ, ਹੈ ਨਾ, ਜਾਣੀ ਉੱਪਰ ਸਾਈਡ ਵੱਲ ਹੀ ਘੁੰਮਦੇ ਰਹੇ। ਤੇ ਕਾਫੀ ਅਜੇ ਰਿਸ਼ਤੇਦਾਰੀ ਕੱਢੀਆਂ। ਤੇ ਫਿਰ ਦੇਖੋ ਜੀ, ਅਗਲੇ ਮਹੀਨੇ ਹੋ ਜਾਣਾ ਪ੍ਰੋਗਰਾਮ ਫਸਲ ਦਾ ਸ਼ੁਰੂ, ਹੈ ਨਾ। ਤੇ ਚਲੋ ਮੈਂ ਕਿਹਾ ਪਹਿਲਾਂ ਪਹਿਲਾਂ ਜਾਈਏ ਵਾਢੀਆਂ ਤੋਂ ਨਾ, ਤੇ ਇਸ ਕਰਕੇ ਫਿਰ ਸਾਨੂੰ ਹਨੇਰਾ ਹੋ ਗਿਆ ਸਾਰੇ ਘੁੰਮਦੇ ਘੁਮਾਉਂਦਿਆਂ ਨੂੰ। ਫਿਰ ਵੀ ਸਾਧਨ ਆਪਣਾ ਸੀਗਾ, ਜੇ ਕਿਤੇ ਬੱਸ ਬੁੱਸ ਜਾਣਾ ਹੁੰਦਾ ਫਿਰ ਤਾਂ ਬਹੁਤ ਗੱਲ, ਇੰਨੇ ਬਾਂਡੇ ਕੱਢ ਹੀ ਨਹੀਂ ਸੀ ਹੋਣੇ, ਹੈ ਨਾ। ਤੇ ਦੇਖੋ ਜੀ, ਜਾਵਾਂਗੇ ਤਾਂ ਕੋਈ ਆਊਗਾ। ਤੇ ਅੱਜ ਕੱਲ੍ਹ ਰਿਸ਼ਤੇਦਾਰੀਆਂ ਸਭ ਮਿਲਦਿਆਂ ਦੀਆਂ ਹੀ ਆ, ਤੇ ਆਉਣ ਜਾਣ ਦਾ ਇੰਨੇ ਰਿਸ਼ਤੇਦਾਰੀ ਬਣਦੀ ਆ। ਤੇ ਲੈਣ ਦੇਣ ਦਾ ਕੋਈ ਭੁੱਖਾ ਨਹੀਂ ਹੁੰਦਾ, ਇਹ ਸਿਰਫ ਪਿਆਰ ਦੇ ਭੁੱਖਾ ਹੁੰਦਾ ਬੰਦਾ ਨਾ। ਤੇ ਆਪਾਂ ਨੂੰ ਮਿਲਣਾ ਗਿਲਣਾ ਚਾਹੀਦਾ ਆ। ਤੇ ਹਰਭਜਨ ਮਾਨ ਦਾ ਗਾਣਾ ਸਾਡੇ ਵੱਡੇ ਵੀਰ ਦਾ, ਜੱਗ ਜਿਉਂਦਿਆਂ ਦੇ ਮੇਲੇ, ਹੈ ਨਾ, ਜਿਉਂਦਿਆਂ ਦੇ ਮੇਲੇ ਆ ਜੀ ਇੱਥੇ। ਤੇ ਜਿਉਂਦੇ ਬੰਦੇ ਦੀ ਕਦਰ ਕਰਨੀ ਚਾਹੀਦੀ ਆ। ਜਦੋਂ ਬੰਦਾ ਮਰ ਜਾਂਦਾ, ਬਾਅਦ 'ਚ ਫਿਰ ਕੱਪੜਾ ਚੱਕ ਚੱਕ ਕੇ ਦੇਖਦੇ ਆ, ਹੈ ਨਾ, ਤੇ ਜਿਉਂਦੇ ਨੂੰ ਕੋਈ ਪੁੱਛਦਾ ਨਹੀਂ ਗਾ। ਤੇ ਇੱਦਾਂ ਆ। ਮੇਰੀ ਗਾਂ ਵਾਜਾਂ ਮਾਰਨ ਡਈ, ਹੁਣ ਧਾਰ ਕੱਢੀ ਹੈ ਨਾ। ਸਾਨੂੰ ਆਉਂਦੇ ਨੂੰ ਬਸ ਨਾ ਇੱਦਾਂ ਹਨੇਰਾ ਹੀ ਹੋ ਗਿਆ। ਤੇ ਹੁਣ ਮੇਰੀ ਬਾਲਟੀ ਦੀ ਪਲੇਟ ਨਹੀਂ ਲੱਭਣ ਡਈ, ਤਾਂ ਹੁਣ ਮੈਂ ਜਾਵਾਂ ਧਾਰ ਕੱਢ ਲਿਆਵਾਂ, ਉੱਪਰ ਨਾਲ ਕੱਪੜੇ ਚੇਂਜ ਕਰ ਲਵਾਂ। ਤੇ ਦੇਖੋ ਜੀ, ਕਈ ਦਿਨ ਹੋ ਗਏ ਸੀ ਮੈਨੂੰ ਇੱਦਾਂ ਹੀ ਵੇਟ ਕਰਦੀ ਨੂੰ, ਜਾਂਦੀ ਜਾਂਦੀ ਨੂੰ, ਹਨਾ, ਤੇ ਫਿਰ ਅੱਜ ਲੱਗਾ ਟਾਈਮ। ਚਲੋ ਮੈਂ ਕਿਹਾ ਜਾ ਆਉਂਦੇ ਹਾਂ। ਤੇ ਮੇਰਾ ਖਿਆਲ 12 ਕੁ ਵਜੇ ਘਰੋਂ ਤੁਰੇ ਆ ਤੇ ਤਿੰਨ ਚਾਰ ਬਾਂਡੇ ਕੱਢੇ ਆ।